ਵਕੀਲਾਂ ਵਾਲਾ ਪਿੰਡ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਵਕੀਲਾਂ ਵਾਲੇ ਦੇ ਵਿੱਚ। ਵਕੀਲਾਂ ਵਾਲੇ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤੁਹਾਨੂੰ ਇੱਕ ਝੋਟੀ ਵਿਖਾਉਣੀ ਆ ਆਪਾਂ, ਵਿਕਾਊ ਲਾਈ ਆ ਮਾਲਕਾਂ ਨੇ। ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਤਿਆਰ ਆ, ਕਿੰਨਾ ਇਹਨੇ ਪਹਿਲੇ ਸੂਏ ਦਿੱਤਾ ਹੋਇਆ। ਚੰਗੇ ਦੁੱਧ ਦੀ ਮਾਲਕਣ ਆ ਇਹ ਕਰਮ ਵਾਲੀ ਨੇ ਪਹਿਲੇ ਸੂਏ ਦੇ ਵਿੱਚ ਹੀ ਚੰਗਾ ਦੁੱਧ ਪਾਇਆ ਹੋਇਆ। ਬਾਈ ਹੁਣੀ ਦੱਸਦੇ ਆ, ਉਹ ਮਿਲਦੇ ਆ ਵੀਰ ਤੋਂ ਜਾਣਕਾਰੀ ਦੇ ਲਈ। ਆਪਣੇ ਨਾਲ ਗੁਰਮੁਖ ਹੋਊਗਾ ਬਾਈ, ਕਿਉਂਕਿ ਬਾਈ ਜਿੰਦੀ ਮੈਂ ਆ ਉਹ ਘਰੇ ਹੈ ਨਹੀਂ, ਤੇ ਫਿਰ ਵੀਰ ਨੇ ਆਪਾਂ ਨੂੰ ਜਾਣਕਾਰੀ ਦੇਣੀ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਗੁਰਮੁਖ ਬਾਈ ਸਿਹਤਾਂ ਠੀਕ ਆ?
ਹਾਂਜੀ ਵਧੀਆ ਵਧੀਆ, ਠੀਕ ਠਾਕ ਜੀ।
ਤੇ ਗੁਰਮੁਖ ਬਾਈ ਫਿਰ ਮੈਂ ਤਾਂ ਆਪਣਾ ਯਾਰ ਬੇਲੀ ਦੀ ਆ ਹਨਾ?
ਹਾਂਜੀ ਹਾਂਜੀ, ਆਪਣੇ ਰਿਸ਼ਤੇਦਾਰੀ ਚ ਹੈ ਝੋਟੀ ਜੀ ਇਹ।
ਠੀਕ ਆ ਵੀਰੇ, ਠੀਕ ਆ। ਤੇ ਗੁਰਮੁਖ ਬਾਈ ਕਿੰਨਵਾਂ ਸੂਆ ਸੂਈ ਆ?
ਇਹ ਵੀਰੇ ਦੂਜਾ ਸੂਆ ਸੂਈ ਆ, ਘਰ ਦੀ ਝੋਟੀ ਨੇ ਪਹਿਲੇ ਸੂਏ ਚੰਗਾ ਦੁੱਧ ਪਾਇਆ ਝੋਟੀ ਨੇ ਨੇ ਹਾਂਜੀ ਹਾਂਜੀ, ਪੰਦਰਾਂ ਸੋਲਾਂ ਕਿਲੋ ਦੇ ਨੇੜੇ ਕੱਢਿਆ ਮੌਜਰਾ ਨੇ।
ਠੀਕ ਹੈ, ਚੰਗਾ ਦੁੱਧ ਦਿੱਤਾ ਹੋਇਆ ਪਹਿਲੇ ਸੂਏ। ਕਿੰਨਾ ਕੁ ਦੁੱਧ ਦੇ ਗਈ ਸੀ ਬਾਈ? ਠੀਕ ਹੈ, ਇਹਦੇ ਕੋਈ ਸੀਮਨ ਵਗੈਰਾ ਦੀ ਜਾਣਕਾਰੀ?
ਸੀਮਨ ਦੀ ਨਹੀਂ ਡਿਟੇਲ, ਸੀਮਨ ਦੀ ਹੈ ਨਹੀਂ ਜੀ, ਮੈਂ ਝੂਠ ਮਾਰੀ ਹੈਗੀ ਆਪਾਂ।
ਠੀਕ ਹੈ ਬਾਈ, ਮਗਰ ਇਹਦੇ ਕੱਟਾ ਗਿਆ ਕੱਟੀ ਵੀਰੇ?
ਨਹੀਂ ਨਹੀਂ, ਕੱਟੀ ਹੈ ਫੀਮੇਲ ਕਾਫ।
ਠੀਕ ਹੈ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਅੱਜ ਤੀਜਾ ਦਿਨ ਹੈ ਜੀ।
ਤੀਜਾ ਦਿਨ ਸੂਈ ਨੂੰ, ਅੱਜ ਕਿੰਨਾ ਦੁੱਧ ਤਿਆਰ ਆ ਬਾਈ?
ਇਹ ਥੱਲੇ ਹੈਗਾ ਜੀ ਬਾਰਾਂ ਕਿਲੋ ਦੇ ਕਰੀਬ ਹੈਗਾ ਤਿਆਰ ਜੀ।
ਠੀਕ ਹੈ, ਹਾਜ਼ਰ ਆ ਹੈ।
ਹਾਂਜੀ ਹਾਂਜੀ, ਤੀਜਾ ਦੇਣਾ ਜੀ।
ਕਿਆ ਬਾਤ ਆ, ਬਾਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਆ।
ਹਾਂ, ਬਾਰਾਂ ਕਿਲੋ ਬੋਲ ਸਟਾਰਟਿੰਗ ਹੋਈ ਝੋਟੀ।
ਠੀਕ ਠੀਕ ਹੈ ਵੀਰੇ, ਕੱਢੀ ਬਾਹਰ ਨੂੰ ਤੋਰੀ ਭਰਾ ਮਾੜਾ ਜਿਹਾ ਇਹਨੂੰ ਖੋਲੀ ਵੀਰੇ। ਲੈ ਵੀ ਮਿੱਤਰੋ, ਦੂਜਾ ਸੂਆ ਕਰਮਾਂ ਵਾਲੀ ਸੂਈ ਆ, ਤੀਜਾ ਦਿਨ ਅੱਜ ਸੂਈ ਨੂੰ ਆ। ਤੀਜੇ ਦਿਨ ਸੂਈ ਦੇ ਥੱਲੇ ਇਸ ਟਾਈਮ ਬਾਰਾਂ ਕਿਲੋ ਬੋਲਾ ਜਿਹੜਾ ਜਾਂ ਦੁੱਧ ਜਿਹੜਾ ਸਟਾਰਟਿੰਗ ਦੇ ਉੱਤੋਂ ਤਿਆਰ ਕੀਤਾ ਕਰਮਾਂ ਵਾਲੀ ਨੇ। ਸਟਾਰਟਿੰਗ ਬਹੁਤ ਸੋਹਣੀ ਬੋਲੇ ਤੋਂ ਕੀਤੀ। ਲਿਆਈ ਵੀਰੇ, ਬਹੁਤ ਸੋਹਣੀ ਦੁੱਧ ਤੋਂ ਸਟਾਰਟਿੰਗ ਕੀਤੀ ਆ ਕਰਮਾਂ ਵਾਲੀ ਨੇ। ਥਣ ਦੀ ਕੁਆਲਿਟੀ ਚੰਗੀ ਆ, ਲੇਵੇ ਦੀ ਕੁਆਲਿਟੀ ਚੰਗੀ ਆ। ਵੱਡੀ ਗੱਲ ਇਹ ਆ ਵੀ ਮਿੱਤਰੋ, ਇਹਨੇ ਹਜੇ ਜਾਪੇ ਦੇ ਵਿੱਚ ਆ ਥੋੜੀ ਜਿਹੀ ਮੈਂ ਤੁਹਾਨੂੰ ਟੁੱਟੀ ਵੀ ਨਜ਼ਰ ਆਉਂਦੀ ਹੋਊਗੀ, ਕਿਉਂਕਿ ਮੈਂ ਸੂ ਕੇ ਹਟੀ ਆ, ਜੇਰ ਵਗੈਰਾ ਡਨ ਪਾਈ ਹੋਈ ਆ, ਸਾਰਾ ਕੁਝ ਓਕੇ ਹੋਇਆ ਹੋਇਆ। ਹਜੇ ਪੱਠੇ ਨਹੀਂ ਚੱਕੇ ਖੁੱਲ ਕੇ ਮੈਂ ਨੇ, ਕਿਉਂਕਿ ਦਰਦਾਂ ਦੇ ਵਿੱਚੋਂ ਆ ਕੇ ਮੈਂ ਹਟੀ ਹੋਈ ਐ, ਇਸ ਕਰਕੇ ਹਜੇ ਥੋੜਾ ਜਿਹਾ ਦੋਵਾਂ ਚਾਰਾਂ ਦਿਨਾਂ ਨੂੰ ਇਹਦੀ ਡੋਸਾ ਜਿਹੜੀ ਇਹਦੀ ਲਿਬਾਸ ਆ, ਜਿਹੜਾ ਇਹਦਾ ਢਾਂਚਾ ਵਾ, ਉਹ ਕੁਝ ਹੋਰ ਹੋਊਗਾ।
ਜੇਰ ਦੀ ਵੀਡੀਓ ਬਕਾਇਦਾ ਹੈਗੀ ਆਪਣੇ ਕੋਲ ਜੀ।
ਹੁਣ ਆਪਾਂ ਬਾਈ ਤੋਂ ਆਪਾਂ ਇਹਦਾ ਰੇਟ ਪੁੱਛ ਲੈਂਦੇ। ਵੀਰੇ ਰੇਟ ਕੀ ਕਰਨਾ ਗੁਰਮੁਖ ਬਾਈ?
ਇਹ ਬਾਈ ਜੀ ਦੱਸਣ ਦੇ ਮੁਕਾਬਲੇ ਬਾਈ ਦੇ ਇੱਕ ਚਾਲੀ ਮੁੱਲ ਕਰਦੇ ਜੀ, ਇੱਕ ਲੱਖ ਚਾਲੀ ਹਜ਼ਾਰ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਮਾਲਕ ਮੁੱਲ ਕਰਦੇ ਆ, ਮਾਨਤਾਨ ਕਰ ਦੇਣਗੇ।
ਹਾਂਜੀ ਹਾਂਜੀ, ਬਾਕੀ ਮਾਨ ਤਾਨ ਫੁੱਲ ਕਰਨਗੇ ਜੀ।
ਠੀਕ ਆ ਬਾਈ।
ਹਾਂਜੀ,
ਤੇ ਗੁਰਮੁਖ ਬਾਈ ਚਵਾਈ ਕਿਵੇਂ ਲੱਗੀ ਆ ਇਹਨੂੰ?
ਚਵਾਈ ਬਹੁਤ ਪੋਲੀ ਹੈ ਜੀ।
ਓਕੇ ਆ ਜਾਵਾਂ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਬਾਈ। ਤੇ ਗੁਰਮੁਖ ਬਾਈ ਨੰਬਰ ਦਈ ਕਰਾਂ ਦੇ ਵੀਰੇ,
ਨੰਬਰ ਦੱਸੀ ਵੀਰੇ ਜੀ।
ਨੰਬਰ ਮੈਨੂੰ ਦੱਸ ਦਿਓ ਕਿ ਮਾਲਕ ਦਾ ਕਿੰਨਾ ਵਾ।
ਨੰਬਰ ਸੱਤ ਸੌ ਪੂਰਾ ਜੀ, ਤਿਰਾਨਵੇਂ ਨੜਿਨਵੇਂ ਇੱਕ ਸੌ ਤੇਈ।
ਸੱਤ ਸੌ ਪੂਰਾ ਤਿਰਾਨਵੇਂ ਨੜਿਨਵੇਂ ਇੱਕ ਸੌ ਤੇਈ, ਸੱਤ ਸੌ ਪੂਰਾ ਤਿਰਾਨਵੇਂ ਹਾਂ ਇੱਕ ਸੌ ਤੇਈ।
ਹਾਂਜੀ, ਨੜਿਨਵੇਂ ਇੱਕ ਸੌ ਤੇਈ ਜੀ।
ਠੀਕ ਆ। ਲੈ ਹਾਂਜੀ ਦੱਸ ਦਿਓ ਵੀਰੇ,
ਇੱਕ ਨੰਬਰ ਹੋਰ ਨੋਟ ਕਰ ਲਓ ਜੀ, ਦੱਸ ਦਿਓ ਮੁੰਡੇ। ਹਾਂ
ਇੱਕ ਹੀ ਲਾ ਦਿੰਦੇ ਨੰਬਰ, ਮੈਂ ਤਾਂ ਬਹੁਤ ਹੈ।
ਚੱਲ ਇੱਕ ਲਾ ਲਓ।
ਇੱਕ ਨੰਬਰ ਜਿਹੜਾ ਉਹ ਆਪਾਂ ਸਕਰੀਨ ਦੇ ਉੱਤੇ ਲਾ ਦੇਵਾਂਗੇ, ਗੱਲਬਾਤ ਲਈ ਸੰਪਰਕ ਕਰ ਲਿਓ। ਪਿੰਡਾ ਵਕੀਲਾਂ ਵਾਲਾ, ਜ਼ਿਲ੍ਹਾ ਮਿੱਤਰੋ ਫਿਰੋਜ਼ਪੁਰ।
ਬਰਨਾਲੇ, ਬਰਨਾਲੇ ਨੂੰ ਸੜਕ ਜਾਂਦੀ ਹੈ, ਬਰਨਾਲੇ ਪਿੰਡ ਨੂੰ ਸੜਕ ਦੇ ਉੱਪਰ ਘਰ ਆ ਜੀ।
ਇਹ ਵਕੀਲਾਂ ਵਾਲੇ ਤੋਂ ਬਰਨਾਲੇ ਨੂੰ ਜਾਂਦੀ ਹੈ ਨਾ।
ਹਾਂਜੀ ਹਾਂਜੀ, ਸਾਹਮਣੇ ਬੈਂਚ ਆ ਲੋਕੇਸ਼ਨ ਤੇ।
ਠੀਕ ਆ ਬਾਈ, ਗੱਲਬਾਤ ਲਈ ਨੰਬਰ ਸਕਰੀਨ ਤੇ ਲੱਗਾ ਹੋਇਆ, ਜਿਹੜੇ ਭਰਾ ਨੂੰ ਮੈਂ ਪਸੰਦ ਆ ਗੱਲਬਾਤ ਕਰਿਓ। ਚੰਗੀ ਟਿਕਾਣੇ ਦੀ ਮੱਝ ਆ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ।